ACP India Dhuri ਪ੍ਰਣਾਮ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਰਬ ਭਾਰਤੀ ਸੇਵਾ ਸਮਿਤੀ ਧੂਰੀ ਵੱਲੋਂ ਅੱਖਾਂ ਦਾ ਅਠਤਾਲੀਵਾਂ ਕੈਂਪ ਧੂਰੀ ਵਿਖੇ ਲਗਾਇਆ ਗਿਆ, ਜਿਸ ਵਿੱਚ ਡਾਕਟਰ ਰਮੇਸ਼ ਅਤੇ ਪਟਿਆਲੇ ਦੇ ਮਾਹਰ ਡਾਕਟਰਾਂ ਵੱਲੋਂ ਇਹ ਆਪਰੇਸ਼ਨ ਕੀਤੇ ਗਏ। ਸਾਡੇ ਸਹਿਯੋਗੀ ਸੋਹਣ ਲਾਲ ਵਿਕਾਸ ਵਰਮਾ ਦੀ ਰਿਪੋਰਟ।
ਝੰਡਾ ਉੱਚਾ ਰਹੇ ਹਮਾਰਾ, ਝੰਡਾ ਉੱਚਾ ਰਹੇ ਹਮਾਰਾ, वीरों को हरसाने वाला,
ਡਾਕਟਰ ਬਸ।
ਲੇਕਿਨ ਅੱਜ ਰਾਜਨੀਤਿਕ ਪ੍ਰੋਗਰਾਮਾਂ 'ਚ ਥੋੜਾ ਘੱਟ ਇੰਟਰਫੇਅਰ ਕਰਦੇ ਆ ਤੇ ਮਤਲਬ ਜਦੋਂ ਮੱਖਣ ਜੀ ਦਾ ਇਹਨਾਂ ਦਾ ਆਸ਼ੀਰਵਾਦ ਸਾਨੂੰ ਮਿਲਦਾ ਤਾਂ ਅਸੀਂ ਹਮੇਸ਼ਾ ਆਪਣੇ ਆਪ ਨੂੰ ਬੜਭਾਗੀ ਕਿ ਉੱਥੇ ਕਰਦੇ ਹਾਂ। ਮਤਲਬ ਮੱਖਣ ਜੀ ਇੱਥੇ ਵੀ ਸਾਡੇ ਕੋਲ ਆਣੇ, ਜਦੋਂ ਨੈਣਾ ਜੀ ਉੱਥੇ ਵੀ ਇਹਨਾਂ ਦਾ ਬੜਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਮਤਲਬ ਸਰਬ ਭਾਰਤੀਆ ਸੇਵਾ ਸਮਿਤੀ ਜਿਹੜਾ ਇੱਥੇ ਲੋਕਾਂ ਦਾ ਕੰਮ ਕਰਦੀ ਉਹ ਕਰਦੀ ਕਰਦੀ ਆ, ਪੰਜਾਬ ਲੈਵਲ ਤੇ ਦੁਰਗਾ ਸੇਵਾ ਦਲ ਪੰਜਾਬ ਇੱਕ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਬੱਤੀ ਸੰਸਥਾਵਾਂ ਸਾਡੇ ਨਾਲ ਅਟੈਚ ਨੇ ਔਰ ਉਹਦੇ ਵਿੱਚ।
क्योंकि कई प्रकार के दान होते हैं। एक अन्नदान होता है, विद्यादान होता है, रक्तदान होता है, कन्यादान होता है, गोदान होता है। पर इस सारे दानों से बढ़कर के जो ये संस्था कर रही है नेत्रदान, क्योंकि सब कुछ होते हुए भी जो हमारे पास नेत्र नहीं है, आंख नहीं है देखने के लिए, तो हमारा जीवन जो है वो बिल्कुल अधूरा क्या है, अधूरे से भी अधूरा है।
तो इस संस्था का नाम ही है सर्व भारतीय। सर्वे भवन्तु सुखिनः, सर्वे वसन्तु निरामया। जो जीवन में सभी के लिए शुभकामनाएं और शुभ आशीर्वाद और शुभ सेवा के लिए तत्पर रहते हैं। तो ये
ਜਾਂਦੇ ਆ ਤਾਂ ਇਹਨਾਂ ਦੇ ਮਨ 'ਚ ਇਹ ਨਹੀਂ ਰਹਿੰਦਾ ਵੀ ਅਸੀਂ ਪਹਿਲਾਂ, ਇਹ ਕਹਿੰਦੇ ਨੇ ਨਹੀਂ, ਜੋ ਸਾਡੇ ਕੋਲੇ ਸਾਡੇ ਮੈਂਬਰ ਆ ਗਏ ਉਹ ਪਹਿਲਾਂ। ਔਰ ਜਿਸ ਤਰ੍ਹਾਂ ਦੀ ਵੀ ਸੇਵਾ, ਚਾਹੇ ਦਿਨ ਹੈ ਰਾਤ ਹੈ, ਕਦੇ ਪਿੱਛੇ ਨਹੀਂ ਹਟਦੇ। ਮੈਂ ਇੱਕ ਆਪਣੇ ਵੱਲੋਂ ਤੁਹਾਨੂੰ ਦੱਸਣ ਲੱਗਿਆ ਸੀ, ਇੱਥੇ ਬਾਲਾ ਜੀ ਦਾ ਜਾਗਰਣ ਕਰਾਉਣੇ ਆ, ਐਤਕੀ ਸੇਵਾ ਸੰਸਥਾ ਨੂੰ ਦਿੱਤੀ ਅਸੀਂ, ਔਰ ਮੈਨੂੰ ਕਹਿੰਦੇ ਜੀ ਤੁਸੀਂ ਦੇਖਣ ਦੀ ਲੋੜ ਨਹੀਂ, ਔਰ ਵਾਕਈ ਮੈਨੂੰ ਇਹ ਜਾ ਕੇ ਵੀ ਦੇਖਣ ਦੀ ਲੋੜ ਨਹੀਂ ਪਈ ਵੀ ਲੰਗਰ ਕਿਵੇਂ ਚੱਲਦਾ ਸੀ। ਲੰਗਰ ਦੀ ਸਭ ਤੋਂ ਉੱਤਮ ਸੇਵਾ ਹੁੰਦੀ ਹੈ। ਇਹਨਾਂ ਨੇ ਆਪ ਸਭ ਤੋਂ ਬਾਅਦ ਖਾਣਾ ਹੈ, ਪਹਿਲਾਂ ਵਰਤਾਉਣਾ। ਹੋਰ ਵੀ ਜਿਵੇਂ ਹੁਣ ਆਈਜ਼ ਕੈਂਪ ਹੈ, ਦੇਖੋ ਇੱਕ ਮੈਂਬਰ ਨੂੰ ਕੋਈ ਇਲਾਜ ਨਹੀਂ ਕਰਾ ਸਕਦਾ ਕਿਸੇ ਕਾਰਨ ਤੋਂ, ਜਾਂ ਅੱਖਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋ ਜਾਂਦੀ ਹੈ, ਇਹ ਕੈਂਪ ਲਾ ਕੇ ਇਲਾਜ ਕਰਾਉਣੇ ਔਰ ਨਿਸ਼ੁਲਕ। ਜਿਵੇਂ ਡਾਕਟਰ ਸਾਹਿਬ ਦੀ ਗੱਲ ਕਰ ਰਹੇ, ਡਾਕਟਰ ਰਮੇਸ਼ ਜੀ, ਉਹਨਾਂ ਦੀ ਤਾਂ ਕਹਿਣ ਦੀ ਗੱਲ ਨਹੀਂ, ਕਿਉਂ ਕਦੇ ਗਊ ਸੇਵਾ।
ਇਹ ਮਹਾਰਾਜ ਜੀ ਸਿਰਫ ਇੱਕ ਸਾਡੀ ਯਾਦਗਾਰ ਹੈ ਵੀ ਤੁਹਾਡੇ ਤੁਸੀਂ ਜਦੋਂ ਉੱਧਰ ਦੇਖਿਆ ਕਰੋ ਸਾਡੀ ਯਾਦ।
ਹਾਂਜੀ, ਦੇਖੋ ਸਾਹਮਣੇ ਸਰ, ਕੈਮਰਾ ਸਾਹਮਣੇ ਜੀ। ਓਕੇ ਜੀ।
ਆ-
ਇਸ ਸਾਈਡ ਦੇਖੋ ਸਰ ਸਾਹਮਣੇ।
ਸੋ ਸੋਵੇ ਜੀ,
ਓਕੇ ਜੀ।
ਇਹਨੇ ਸਾਡੀ ਯਾਦ ਆ ਜੂਗੀ ਕੋਈ ਹੋਰ ਨਾ ਦੇਖਿਆ ਤੇ ਬਹੁਤ ਲੱਗੇ ਹੋਏ।
ਸਰ, ਸਰ ਦੇਖੋ ਸਾਹਮਣੇ।
ਜਗਦੇਵ ਜੱਗਾ ਜੀ,
ਹਾਂਜੀ ਸਰ, ਸਾਹਮਣੇ।
ਦੇਵ ਜੋਤੀ ਬਾਂਸਲ ਜੀ।
इस कैंप में आने का मेन मकसद और यहाँ देख आकर के देख करके मेरा मन बड़ा ही आनंदित हुआ। धन जननी धन भूमि धन धन नगरी धन देश धन करनी धन पुन धन जहाँ सेवा प्रवेश। तो ऐसे जो सेवादार हैं धूरी के, सर्व भारतीय सेवा समिति जो सेवा कर रही है, ऐसे सेवादारों से सभी को प्रेरणा लेकर के सेवा में तत्पर रहना चाहिए और नेत्रदान, कन्यादान और जो एक सिलाई कढ़ाई का जो इन्होंने बीड़ा उठाया हुआ बच्चियों को सिखाने का, जिनका एक भविष्य सुधरता है, चाहे कैसे भी परिवार में चले जाएं, वो अपने रोटी रोजी कमा करके अपने जीवन और अपने परिवार का गुजारा कर सकते हैं। तो ये संस्था धन्यवाद का पात्र है और ये धूरी सारी ही जो है धन्यवाद का पात्र है, जो इतनी छोटे सी एक शहर होते हुए भी इतनी बड़ी सेवा में तत्पर रहते हैं। कहीं भी चले जाओ, धूरी का नाम आपको मिलेगा। तो मैं इतना ही कहते हुए सारे धूरी निवासियों का और ये सर्व भारतीय सेवा समिति का तहे दिलों बहुत बहुत धन्यवाद करता हूँ, स्वागत करता हूँ, अभिनंदन करता हूँ। धन्यवाद।
ਤੇਰਾਂ ਹਜ਼ਾਰ ਜਿਹੜਾ ਹੈ ਆਪਰੇ ਜਿਹੜਾ ਸਫਲ ਆਪਰੇਸ਼ਨ ਕਰ ਚੁੱਕੇ ਹਾਂ ਤੇ ਪਿਛਲੇ ਕੈਂਪਾਂ ਦੇ ਵਿੱਚ ਜਿਹੜੇ ਸਾਡੇ ਕੋਲ ਟੀਮ ਆ ਰਹੀ ਹੈ ਮਨ ਡਾਕਟਰ ਮਨਪ੍ਰੀਤ ਸਿੰਘ ਪਟਿਆਲੇ ਤੋਂ, ਉਹਨਾਂ ਦਾ ਜਿਹੜਾ ਹੱਥ ਹੈ ਕਾਬਿਲੇ ਤਾਰੀਫ ਹੈ। ਮਤਲਬ ਪਤਾ ਮਾਲਕ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਇੱਕ ਇਹੋ ਜਿਹਾ ਹੁਨਰ ਭਰਿਆ ਹੋਇਆ ਕਿ ਜਿਹੜੇ ਮਰੀਜ਼ ਆਉਂਦੇ ਨੇ ਉਹ ਉਹਨਾਂ ਨੂੰ ਦੁਆਵਾਂ ਦੇ ਕੇ ਸਾਨੂੰ ਉਹਨਾਂ ਨੂੰ ਵੀ ਦੁਆਵਾਂ ਦਿੰਦੇ ਨੇ, ਸਾਨੂੰ ਵੀ ਦੁਆਵਾਂ ਦੇ ਕੇ ਜਾਂਦੇ ਨੇ। ਉਹਨਾਂ ਦੁਆਵਾਂ ਦੇ ਨਾਲ ਹੀ ਸਾਡੀ ਸਾਡੀ ਸੰਸਥਾ ਸਰਬ ਭਾਰਤੀ ਸੇਵਾ ਸਮਿਤੀ ਧੂਰੀ ਇਸ ਟਾਈਮ ਪ੍ਰਧਾਨ ਰਕੇਸ਼ ਕੁਮਾਰ ਜੀ ਪ੍ਰਧਾਨਗੀ ਦੇ ਵਿੱਚ ਅੱਗੇ ਚੱਲ ਰਹੀ ਹੈ। ਆਪਣਾ ਚੇਅਰਮੈਨ ਸਾਡੇ ਗਿਆਨ ਚੰਦ ਜੀ, ਆਪਣਾ ਪੂਰਨਚੰਦ ਸਿੰਗਲਾ ਜੀ ਜਾਂ ਦੂਸਰਾ ਟੇਕ ਬਹਾਦਰ ਜੀ, ਜਿਹੜੇ ਲੋਕ ਨਾਲ ਸਾਡੇ ਨਾਲ ਜੁੜੇ ਹੋਏ ਨੇ, ਮਤਲਬ ਉਹ ਉਹਨਾਂ ਦੇ ਨਾਲ ਜੁੜ ਕੇ ਇੱਕ ਬਹੁਤ ਨਵੀਂ ਟੀਮ ਜਿਹੜੇ ਯੰਗ ਬਲੱਡ ਸਾਡੇ 'ਚ ਆ ਗਿਆ, ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰਕੇ ਅੱਗੇ ਵਧ ਰਹੇ ਨੇ। ਅਤੇ ਸ਼ਹਿਰ ਵਾਸੀਆਂ ਦਾ ਸਾਡੇ ਵਿੱਚ ਅੱਜ ਅੱਜ ਤਾਂ ਸਾਨੂੰ ਜਿਹੜਾ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗੀ ਗਿਣਦੇ ਹਾਂ ਅਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਵੀ ਉਹਨਾਂ ਨੇ ਆਪਣੇ ਵਡਮੁੱਲੇ ਟਾਈਮ 'ਚੋਂ, ਬਹੁਤ ਬੜੇ ਰੁਝੇਵੇਂ 'ਚੋਂ, ਸਿਹਤ ਠੀਕ ਹੋਣ ਦੇ ਬਾਵਜੂਦ ਇੱਥੇ ਆ ਕੇ ਸਾਡੇ ਉਹਨੂੰ ਆਸ਼ੀਰਵਾਦ ਦਿੱਤਾ ਅਤੇ ਅਸੀਂ ਉਹਨਾਂ ਦੇ ਆਭਾਰੀ ਹਾਂ ਅਤੇ ਹਮੇਸ਼ਾ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਨਤਮਸਤਕ ਰਹਾਂਗੇ। ਅਤੇ ਜਿਹੜੇ ਸਾਨੂੰ ਇਸ।
ਕੀ ਕਹਿਣਾ ਚਾਹੋਗੇ? ਬੜੀ ਖੁਸ਼ੀ ਦੀ ਗੱਲ ਹੈ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣਾ ਚਾਹੁੰਦਾ ਇਸ ਸੰਸਥਾ ਨੂੰ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਨੇ ਅੜਤਾਲੀਵਾਂ ਕੈਂਪ ਅੱਜ ਲਿਖਿਆ ਹੈ, ਇਹ ਬਹੁਤ ਵਧੀਆ ਅ, ਕੰਮ ਹੈ, ਬਹੁਤ ਵਧੀਆ, ਕਿਉਂਕਿ ਹਰ ਸਾਲ ਇਹ ਪ੍ਰੋਗਰਾਮ ਲਿਖਦੇ ਹੈ ਔਰ ਲਗਾਤਾਰ ਬਿਨਾਂ ਕੋਈ ਬ੍ਰੇਕ ਤੋਂ ਇਹਨਾਂ ਦੀ ਸੰਸਥਾ ਕੰਮ ਕਰ ਰਹੀ ਹੈ। ਜਿਹੜੇ ਜਜ਼ਬੇ ਦੇ ਨਾਲ ਸੇਵਾ ਕਰ ਰਹੀ ਹੈ, ਉਹ ਸਾਰਾ ਇਲਾਕਾ ਹੈ ਉਹਦੀ ਹਮੇਸ਼ਾ ਪ੍ਰੇਰਨਾ ਸਰੋਤ ਕੰਮ ਕਰਦੇ ਹੈ। ਜਿਹੜੇ ਇਹ ਕੰਮ ਕਰਦੀ ਹੈ ਸੰਸਥਾ, ਅੱਜ ਉਹਨਾਂ ਨੇ ਅੱਖਾਂ ਦਾ ਕੈਂਪ ਲਾਇਆ ਹੈ, ਬਹੁਤ ਵਧੀਆ ਗੱਲ ਹੈ। ਔਰ ਨਾਲ ਹੀ ਇਹ ਇਕੱਲਾ ਅੱਖਾਂ ਦਾ ਕੈਂਪ ਨਹੀਂ ਹੈ ਸਾਹਿਬ, ਇਹ ਨਾਲ ਇਹ ਜਿਹੜੇ ਨੌਜਵਾਨ ਵੇ- ਕੁੜੀਆਂ ਨੇ ਉਹਨਾਂ ਨੂੰ ਸਿਖਲਾਈ ਦਾ ਕੰਮ ਵੀ ਕਰਦੇ ਹੈ, ਉਹਨਾਂ ਨੂੰ ਕੋਚਿੰਗ ਵੀ ਦਿੰਦੇ ਹੈ, ਕੰਪਿਊਟਰ ਟ੍ਰੇਨਿੰਗ ਵੀ ਦਿੰਦੇ ਹੈ ਔਰ ਗਰੀਬ ਵਿਅਕਤੀਆਂ ਨੂੰ ਉਹਨਾਂ ਦੀ ਧੀ ਦੇ ਵਿਆਹ ਦੇ ਲਈ ਰਕਮ ਵੀ ਦਿੰਦੇ ਹੈ। ਤਾਂ ਇਹ ਬਹੁਤ ਵੱਡੀ ਗੱਲ ਹੈ। ਮੈਂ ਪ੍ਰਧਾਨ ਸਾਹਿਬ ਰਕੇਸ਼ ਕੁਮਾਰ ਜੀ ਨੂੰ, ਜਿਹੜੇ ਸੰਸਥਾ ਨੂੰ ਚਲਾ ਰਹੇ ਨੇ, ਔਰ ਤਮਾਮ ਸਾਡੇ ਸੁਖਵਿੰਦਰ ਜੀ ਖੜੇ ਹੈ ਕਾਂਸਲੇ ਤੋਂ, ਜਿਹੜੇ ਇਹਨਾਂ ਦੇ ਆਗੂ ਸਾਹਿਬਾਨ ਨੇ, ਉਹਨਾਂ ਨੂੰ ਵਧਾਈ ਦੇਣਾ ਕਿ ਇੱਦਾਂ ਦੇ ਪ੍ਰੋਗਰਾਮਾਂ ਨਾਲ ਸਾਡੇ ਧੂਰੀ ਦੀ ਸ਼ੋਭਾ ਵੱਧਦੀ ਹੈ ਔਰ ਇੱਦਾਂ ਦੇ ਪ੍ਰੋਗਰਾਮ ਕਰਦੇ ਰਹੋ ਤਾਂ ਕਿ ਲੋੜਵੰਦ ਵਿਅਕਤੀ ਹੈ, ਕਿਉਂਕਿ ਕਿਸੇ ਨੂੰ ਅਗਰ ਇਹ ਰੰਗਲੀ ਦੁਨੀਆ ਦਿਖਾਈ ਜਾਵੇ ਜਿਹਦੀ ਨਿਗਾਹ ਨਾ ਹੋਵੇ, ਉਹ ਤੋਂ ਉੱਤਮ ਸੇਵਾ ਹੋਰ ਕਿਹੜੀ ਹੋ ਸਕਦੀ ਹੈ? ਮੈਂ ਵਧਾਈ ਦੇਣਾ ਜੀ ਇਹ ਸੰਸਥਾ ਨੂੰ।